ਜ਼ਿਲ੍ਹੇ ਬਰਨਾਲੇ ਦਾ ਗੁਰਮਾ ਪਿੰਡ ਆ। ਦੋ ਥਾਪੀਆਂ ਮਾਰੀਆਂ ਬਿੱਲੇ ਨੇ।
ਇੱਥੇ ਰੱਖ।
ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ।
ਸਿਰਾ।
ਪਰ ਕਹਿੰਦੇ ਮੇਲਾ ਗੁਰਮਾ ਵਾਲਾ $200 ਰੈਂਬੋ ਪਹਿਲਾਂ ਫੜਾ ਗਿਆ। ਚਿੱਟੀ ਵਾਲਾ ਜੱਗਾ ਗੁਰਮਾ ਵਾਲਾ ਬਿੱਲੇ ਨੂੰ ਢਾਹ ਗਿਆ।
ਜਿੰਦੇ ਵਾਂਗੂ ਗੋਲ ਹੋ ਗਿਆ। ਬੱਲੇ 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 ਕਿ ਮੁੰਡਾ ਕਰ ਦੇ ਰਿਹਾ ਹੈ। ਲੈ ਵੀ ਪਿਰਤਿਆ, ਬਿੱਲਾ ਆ ਗਿਆ ਰੇਡ ਤੇ।
ਅੱਜ ਦੇ ਟੂਰਨਾਮੈਂਟ ਦਾ ਪਹਿਲਾ ਪ੍ਰਾਈਜ਼ ਨਵਜੋਤ ਸਿੰਘ ਉਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ, ਦੂਜਾ ਪ੍ਰਾਈਜ਼ ਵੀਰਾ ਉੱਪਲ ਜੀ। ਪਰ ਵੇਖੀਏ ਨੌਜਵਾਨ ਚਿੱਟੀ ਵਾਲਾ ਜੱਗਾ ਤੇ ਨੌਜਵਾਨ ਜ਼ਿਲ੍ਹੇ ਬਰਨਾਲੇ ਦਾ ਗੁਰਮਾ ਪਿੰਡ ਆ। ਦੋ ਥਾਪੀਆਂ ਮਾਰੀਆਂ ਬਿੱਲੇ ਨੇ।
ਇੱਥੇ ਰੱਖ।
ਇੱਥੇ ਵਾਲਾ ਬਿੱਲਾ ਆ ਗਿਆ। ਹੁਣ ਲੋਕੀ ਸੋਚਦੇ ਆ ਵੀ ਚਿੱਟੀ ਵਾਲੇ ਦੇ ਨਾਲ ਮੁਕਾਬਲਾ, ਪਰ ਕੌਣ ਆ? ਦੁੱਗਾ ਵਾਲਾ, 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 ਦੁੱਗਾ ਵਾਲਾ। ਪਰ ਕਹਿੰਦੇ ਮੇਲਾ ਗੁਰਮਾ ਲੁੱਟ ਗਿਆ।
ਵਾਕਈ ਮੁੰਡਾ ਕਹਿੰਦੇ ਮੇਲਾ ਲੁੱਟ ਗਿਆ, ਪੈਂਦੇ ਬਿਨਾਂ ਢੋਲ ਤੋਂ ਭੰਗੜੇ। ਆਹ ਦੁਨੀਆ ਵੇਂਹਦੀ ਖੜ ਖੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ। $200 ਹੈਰੀ ਮੰਡੇਰ ਅਮਰੀਕਨ ਸਿਸਟਮ
ਤੇ ਨਾਲ ਸਾਡਾ ਵੀਰ ਹਰਮਨ ਕਾਲੜੇ ਹੁਣਾਂ ਦੇ ਵੱਲੋਂ ਗਿੱਲ ਟਰੱਕ ਟ੍ਰੇਲਰ ਰਿਪੇਅਰ ਦੇ ਇੰਦਰਜੀਤ ਗਿੱਲ ਤੇ ਨਵੀ ਗਿੱਲ ਦਾ ਵੀ ਧੰਨਵਾਦ ਰੂਮੀ ਪਿੰਡ ਵਾਲਿਆਂ ਦਾ। ਰਵੀ ਕੈਲਰਾਮ ਦੀ ਰੇਡ ਤੇ ਜਾਫੀ ਕੌਣ? ਜਟਾਣੇ ਵਾਲਾ ਕੁਲਵੀਰ। ਪਰ ਵੇਖੀਏ ਨੌਜਵਾਨ ਕੈਲਰਾਮ ਵਾਲੇ ਦਾ ਤਕੜਾ ਸਰੀਰ। ਮੁਕਾਬਲਾ ਹੁੰਦਿਆਂ ਦੇ ਕੋਲ ਕਬੱਡੀ, ਕਬੱਡੀ।
ਸਿਰਾ।
ਤੇ ਇਸੇ ਵਿੱਚ ਜੋੜ ਦਿੱਤਾ ਜਸ ਤਾਤਲੇ ਤੇ ਸੁੱਖ ਤਾਤਲੇ ਹੁਣਾਂ ਦਾ ਯਾਰ। ਪਰ ਗੁਰਮਾ ਵਾਲਾ ਬਿੱਲਾ ਫੇਰ ਆ ਗਿਆ। ਗੁਰਮਾ ਵਾਲਾ ਬਿੱਲਾ, ਬਿੱਲਾ ਤੇ ਚਿੱਟੀ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ, ਜੱਗਾ ਚਿੱਟੀ ਵਾਲਾ, ਜੱਗਾ ਚਿੱਟੀ ਵਾਲਾ, ਜੱਗਾ ਚਿੱਟੀ ਵਾਲਾ ਬਿੱਲੇ ਨੂੰ ਢਾਹ ਗਿਆ।
ਸਿਰਾ ਲਾ ਗਿਆ, ਆਹ ਸਿਰਾ ਲਾ ਗਿਆ। $200 ਰੈਂਬੋ ਸਿੱਧੂ ਕਹਿੰਦਾ ਵੀ ਪੁਆਇੰਟ ਜਿਹਦਾ ਮਰਜ਼ੀ ਹੋਵੇ।
$200 ਰੈਂਬੋ ਪਹਿਲਾਂ ਫੜਾ ਗਿਆ। ਚਿੱਟੀ ਵਾਲਾ ਜੱਗਾ ਗੁਰਮਾ ਵਾਲਾ ਬਿੱਲੇ ਨੂੰ ਢਾਹ ਗਿਆ।
ਉਧਰ ਸਾਡੇ ਵੀਰ ਬਿੱਲ ਮਹੇ ਤੇ ਅੰਦਰ
ਦੇਖਾਂਗੇ ਨੌਜਵਾਨ ਕੈਲਰਾਮ ਵਾਲਾ ਰਵੀ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ।
ਲਓ, ਕੈਲਰਾਮ ਵਾਲਾ ਰਵੀ ਕਹਿੰਦੇ ਮੈਦਾਨ ਦੇ ਵਿੱਚ ਰੇਡ ਪਾ ਰਿਹਾ ਹੈ। ਉਧਰ ਅੰਗਦ ਸੰਧੂ ਉਚੇਚੇ ਤੌਰ ਤੇ ਪੁੱਜਿਆ ਹੈ, ਉਹਨਾਂ ਨੂੰ ਜੀ ਆਇਆਂ ਨੂੰ ਆਖਿਆ ਜਾ ਰਿਹਾ ਹੈ। ਇੱਧਰ ਵੇਖਦੇ ਵੀ ਨੌਜਵਾਨ ਅਰਸ਼ ਚੋਹਲਾ ਸਾਹਿਬ ਦੀ ਧਰਤੀ ਦਾ ਸਿਰਾ ਲਾਊ, ਆਓ ਸਿਰਾ ਲਾਊ ਕਿ ਨਹੀਂ? ਐਨ ਕਹਿੰਦੇ ਬੱਲੇ ਬੱਲੇ ਕਰਵਾਉਣ ਵਾਲੀ ਗੱਲ ਕੀਤੀ ਹੋਈ ਹੈ ਕਿ ਜੱਫਾ ਮਾਰ ਕੇ ਕੁੜੱਕੀ ਪਾ ਲਈ ਲੱਤਾਂ ਨੂੰ, ਜਿੰਦੇ ਵਾਂਗੂ ਗੋਲ ਹੋ ਗਿਆ। ਬੱਲੇ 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 ਕਿ ਮੁੰਡਾ ਚੱਕ ਲੋ।
ਚੱਲ ਚੱਲੀਏ ਜਰਗ ਦੇ ਮੇਲੇ।
ਚੱਲ ਚੱਲੀਏ ਜਰਗ ਦੇ ਮੇਲੇ।
ਚੋਹਲੇ ਵਾਲਾ ਅਰਸ਼ ਕਹਿੰਦੇ ਸਿਰਾ ਲਾ ਗਿਆ ਟੋਰਾਂਟੋ ਵਿੱਚ ਰਵੀ।